ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਜਦੋਂ ਤਿੰਨ ਸਿੰਘ ਚਮਕੌਰ ਵਿੱਚੋਂ ਰਵਾਨਾ ਹੁੰਦੇ ਨੇ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ। ਦੋ ਸਿੰਘ ਪੰਜ ਪਿਆਰਿਆਂ ਦੇ ਵਿੱਚੋਂ ਨੇ, ਇੱਕ ਭਾਈ ਮਾਨ ਸਿੰਘ ਹੈ। ਇਸ ਲਈ ਇਹ ਭਾਈ ਮਾਨ ਸਿੰਘ ਭਾਈ ਮਣੀ ਸਿੰਘ ਜੀ ਦੇ ਭਰਾਤਾ ਨੇ। ਗੁਰੂ ਪਿਆਰਿਓ, ਜੋ ਮਹਾਰਾਜ ਨੇ ਨਿਸ਼ਾਨਾ ਦੱਸਿਆ ਸੀ, ਤਾਰੇ ਦੀ ਸੇਧ ਚੱਲਦੇ ਗਏ। ਅੱਗੇ ਸਤਿਗੁਰੂ ਮਾਛੀਵਾੜੇ ਦੇ ਜੰਗਲ ਵਿੱਚ ਆਰਾਮ ਫਰਮਾ ਰਹੇ ਨੇ ਪਾਤਸ਼ਾਹ ਜੀ। ਨਾ ਕੋਈ ਜੋੜਾ ਆ ਕੋਲ, ਨਾ ਕੋਈ ਘੋੜਾ ਆ ਕੋਲ। ਇਹ ਹੈ ਸਤਿਗੁਰੂ। ਵੇਖੋ, ਇੱਕ ਬੇਨਤੀ ਇੱਥੇ ਜ਼ਰੂਰ ਨਾਲ ਨਾਲ ਕਰ ਦਈਏ। ਇੱਕ ਉਹ ਸਮਾਂ ਆ ਜਦੋਂ ਤਖਤਾਂ ਤਾਜਾਂ ਦੇ ਮਾਲਕ ਨੇ ਮਹਾਰਾਜ, ਪਰ ਅੱਜ ਇੱਕ ਉਹ ਸਮਾਂ ਆ, ਆਪ ਜੀ ਨੂੰ ਪਤਾ, ਇਤਿਹਾਸ ਆਪ ਜੀ ਨੇ ਸਰਵਣ ਕਰਦੇ ਰਹੇ, ਸਤਿਗੁਰਾਂ ਦੇ ਕੋਲੇ ਪ੍ਰਸਾਦੀ ਹਾਥੀ ਹੁੰਦੇ, ਬੜੇ ਬੜੇ ਸੋਹਣੇ ਘੋੜੇ ਹੁੰਦੇ, ਪਰ ਅੱਜ ਉਹ ਸਮਾਂ ਨਾ ਜੋੜਾ ਨਾ ਘੋੜਾ। ਇਹ ਸੰਸਾਰੀ ਬੰਦਾ ਨਹੀਂ ਹੈ ਗੁਰੂ ਗੋਬਿੰਦ ਸਿੰਘ ਜੀ। ਸੰਸਾਰੀ ਬੰਦਾ ਹੁੰਦਾ ਤੇ ਉਦਾਂ ਹੀ ਇੰਨਾ ਕੁਝ ਤਾਂ ਝੱਲਦਾ ਹੀ ਨਹੀਂ। ਸੰਸਾਰੀ ਬੰਦਾ ਥੋੜੀ ਇੰਨਾ ਕੁਝ ਝੱਲ ਸਕਦਾ ਆ। ਉਹਨੂੰ ਕੋਈ ਉਹਨੂੰ ਸ਼ਿਕਵਾ ਨਹੀਂ, ਕੋਈ ਗਿਲਾ ਨਹੀਂ, ਕੋਈ ਮਨ ਵਿੱਚ ਉਦਾਸੀ ਨਹੀਂ ਵੀ ਮੈਂ ਤਖਤਾ ਤਾਜਾਂ ਦਾ ਮਾਲਕ ਤੇ ਅੱਜ ਕਿਹੜੀ ਕਿਹੜੇ ਹਾਲਤ ਵਿੱਚ ਆ। ਨਹੀਂ, ਉਹ ਰਜਾ ਦੇ ਵਿੱਚ ਹੈ। ਤਾਈਓ ਕੱਲ ਵੀ ਬੇਨਤੀ ਕੀਤੀ ਸੀ, ਉਹ ਜਿਹੜਾ ਸ਼ਬਦ ਹੈ ਨਾ, ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ, ਬਿਨਾਂ ਅਰਥ ਪੜਨ ਤੋਂ ਤਾਂ ਲੱਗੂ ਵੀ ਮਹਾਰਾਜ ਨਾ ਆਪਣੇ ਵਿਚਾਰੇਪਣ ਦਾ ਹਾਲ ਦਰਸਾ ਰਹੇ ਨੇ, ਪਰ ਨਹੀਂ, ਬਹੁਤ ਸੁਰਤ ਚੜ੍ਹਦੀ ਕਲਾ ਚ ਹੈ, ਬੜੀ ਉੱਚੀ ਸੁਰਤ ਹੈ ਮਹਾਰਾਜ ਦੀ। ਪਤਾ ਕੀ ਕਹਿੰਦੇ? ਵੇਖੋ ਤੁਸੀਂ ਹੁਣ, ਇੱਕ ਸਮਾਂ ਉਹ ਹੈ ਜਦੋਂ ਤਖਤਾਂ ਦੇ ਮਾਲਕ ਨੇ, ਅਨੰਦਪੁਰ ਦੇ ਵਾਸੀ ਨੇ, ਇੰਨੇ ਅੱਗੇ ਪਹਿਰੇਦਾਰ ਨੇ, ਇੰਨੇ ਸੇਵਾਦਾਰ ਨੇ, ਇੰਨਾ ਕੁਝ ਹੈ। ਤੇ ਇੱਕ ਅੱਜ ਉਹ ਸਮਾਂ ਆ ਇਕੱਲੇ ਨੇ ਮਹਾਰਾਜ, ਨਹੀਂ ਤਾਂ ਇਹੋ ਜਿਹਾ ਸਮਾਂ ਤਾਂ ਕਦੇ ਵੀ ਨਹੀਂ ਆਇਆ ਮਹਾਰਾਜ ਤੇ ਪਾਤਸ਼ਾਹ ਇਕੱਲੇ ਹੋਣ। ਅਜੇ ਸਿੰਘ ਉਹ ਆਏ ਨਹੀਂ ਤੇ ਤਿੰਨ ਸਿੰਘ ਪਿੱਛੇ ਆ ਰਹੇ ਨੇ ਅਜੇ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰਾ ਕਿਹਨੂੰ ਕਹਿੰਦੇ ਨੇ? ਪਰਮਾਤਮਾ ਨੂੰ। ਹਾਲ ਮਰੀਦਾਂ ਦਾ ਕਹਿਣਾ।
ਪਤਾ ਕੀ ਕਹਿੰਦੇ? ਕਹਿੰਦੇ ਸਾਡਾ ਹਾਲ ਦੱਸਿਓ ਉਹਨੂੰ, ਤੇਰੀ ਤੇਰੀ ਯਾਦ ਸਾਡੇ ਕੋਲ ਹੈ, ਸਾਡੀ ਸੁਰਤੀ ਵਿੱਚ ਤੂੰ ਬੈਠਾ ਹੋਇਆ ਆ। ਗੁਰੂ ਗੋਬਿੰਦ ਸਿੰਘ ਕਹਿੰਦੇ ਪਰਮਾਤਮਾ ਨੂੰ ਸੰਬੋਧਨ ਕਰਕੇ ਕਹਿੰਦੇ ਸਾਡੇ ਨਾਲ ਤੂੰ ਐ, ਮੇਰੇ ਨਾਲ ਤੂੰ ਐ, ਮੇਰੀ ਸੁਰਤ ਵਿੱਚ ਤੂੰ ਬੈਠਾ ਆ, ਮੇਰੇ ਅੰਦਰ ਤੂੰ ਹੈ, ਮੈਨੂੰ ਕੋਈ ਪਰਵਾਹ ਨਹੀਂ ਤੇਰੇ ਤੋਂ ਬਿਨਾਂ। ਹੁਣ ਵੇਖੋ ਅਗਲੀ ਗੱਲ ਕਰਦੇ, ਕਹਿੰਦੇ ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਸਰਦੀ ਦੀ ਰੁੱਤ ਸੀ ਨਾ, ਰਜਾਈਆਂ ਆਪਾਂ ਲੈਨੇ ਆ। ਮਹਾਰਾਜ ਪਤਾ ਕੀ ਕਹਿੰਦੇ? ਕਹਿੰਦੇ ਤੇਰੇ ਤੋਂ ਬਿਨਾਂ, ਤੇਰੇ ਤੋਂ ਬਿਨਾਂ, ਤੁਧ ਬਿਨ ਰੋਗ, ਤੇਰੇ ਤੇਰੀ ਯਾਦ ਤੋਂ ਬਿਨਾਂ ਰਜਾਈਆਂ ਵੀ ਇੱਕ ਬਹੁਤ ਵੱਡਾ ਰੋਗ ਹੈ। ਜੇ ਮਤਲਬ ਤੇਰੀ ਯਾਦ ਨਹੀਂ ਨਾ ਹੈਗੀ, ਸੁਰਤ ਤੇਰੇ ਵਿੱਚ ਨਹੀਂ ਖੁੱਭੀ ਹੋਈ, ਤਾਂ ਜਿਹੜੀਆਂ ਰਜਾਈਆਂ ਨੇ ਇਹ ਵੀ ਇੱਕ ਵੱਡਾ ਰੋਗ ਹੈ। ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਓਢਣ ਕਹਿੰਦੇ ਰਜਾਈ ਉੱਤੇ ਲੈਣੀ। ਕਹਿੰਦੇ ਤੇਰੇ ਤੋਂ ਬਿਨਾ ਰਜਾਈ। ਹੁਣ ਵੇਖੋ ਇੱਕ ਪਾਸੇ ਰਜਾਈ ਦਾ ਨਿੱਘ ਆਪਾਂ ਚੰਗੀ ਤਰ੍ਹਾਂ ਭਲੀ ਭਾਂਤ ਜਾਣਦੇ ਹਾਂ, ਠੰਡੇ ਬਾਹਰੋਂ ਠਰ ਕੇ ਬੰਦਾ ਆਉਂਦਾ, ਬੰਦਾ ਕਹਿੰਦਾ ਆਹਾ ਸਕੂਨ ਮਿਲ ਗਿਆ, ਰਜਾਈ ਲੈਂਦਾ ਜਦੋਂ। ਠੰਡ ਦੇ ਵਿੱਚ ਰਜਾਈ ਦੀ ਉਦਾਹਰਨ ਪਤਾ ਕਿਉਂ ਦਿੱਤੀ ਹੈ? ਕਿਉਂਕਿ ਦੁਨੀਆ ਦਾ ਜਿਹੜਾ ਸੁੱਖ ਹੈ, ਠੰਡ ਦੇ ਵਿੱਚ ਰਜਾਈ ਇੱਕ ਬਹੁਤ ਵੱਡਾ ਸੁੱਖ ਹੈ ਠੰਡ ਦੇ ਅੰਦਰ। ਹੁਣ ਗੁਰੂ ਕੋਲ ਤਾਂ ਰਜਾਈ ਹੈ ਹੀ ਨਹੀਂ, ਮਹਾਰਾਜ ਕੋਲ ਤਾਂ। ਹੁਣ ਵੇਖੋ ਦੁਨਿਆਵੀ ਸੁੱਖ ਨੂੰ ਵੀ ਮਹਾਰਾਜ ਪ੍ਰਵਾਨ ਨਹੀਂ ਕਰਦੇ ਪਏ। ਕਹਿੰਦੇ ਤੇਰੀ ਯਾਦ ਤੋਂ ਬਿਨਾਂ ਰਜਾਈ ਵੀ ਇੱਕ ਵੱਡਾ ਰੋਗ ਹੈ। ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਕਹਿੰਦੇ ਜੇ ਤੇਰੀ ਯਾਦ ਕੋਲ ਨਹੀਂ ਨਾ, ਐਦਾਂ ਆ ਜਿਵੇਂ ਬੰਦਾ ਨਾਗਾਂ ਦੇ ਵਿੱਚ ਰਹਿੰਦਾ ਪਿਆ ਹੈ, ਸੱਪਾਂ ਦੇ ਵਿੱਚ ਸੁੱਤਾ ਪਿਆ ਬੰਦਾ, ਸੱਪਾਂ ਦੇ ਵਿੱਚ, ਤੇਰੀ ਯਾਦ ਤੋਂ ਬਿਨਾਂ। ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਸੂਲ ਸਰਾਹੀ, ਕਿਉਂਕਿ ਸਰਦੀ ਨੂੰ ਸਰਦੀ ਨੂੰ ਦੂਰ ਕਰਨ ਦੇ ਲਈ ਬੰਦਾ ਨਾ ਸਰਾਹੀਆਂ 'ਚ ਪਾ ਪਾ ਕੇ ਸ਼ਰਾਬ ਪੀਂਦਾ ਆ, ਨਸ਼ੇ ਦੀ ਵਰਤੋਂ ਕਰਦਾ ਆ।
ਮਹਾਰਾਜ ਜੀ ਕਹਿੰਦੇ ਕਹਿੰਦੇ ਤੇਰੇ ਤੋਂ ਬਿਨਾਂ ਨਾ ਸਰਾਹੀ ਵੀ ਇੱਕ ਸੂਲ ਦੀ ਤਰ੍ਹਾਂ ਆ। ਸੂਲ ਸਰਾਹੀ ਖੰਜਰ ਪਿਆਲਾ, ਖੰਜਰ ਪਿਆਲਾ, ਪਿਆਲੇ 'ਚ ਜਿਹੜੇ 'ਚ ਪਾ ਕੇ ਸ਼ਰਾਬ ਪੀਤੀ, ਕਹਿੰਦੇ ਉਹ ਪਿਆਲਾ ਇੱਕ ਖੰਜਰ ਦੀ ਤਰ੍ਹਾਂ, ਜਿਵੇਂ ਕਿਸੇ ਨੇ ਖੰਜਰ ਖੋਭਤਾ ਹੋਵੇ, ਐਦਾਂ ਆ ਉਹ ਪਿਆਲਾ ਤੇਰੀ ਯਾਦ ਤੋਂ ਬਿਨਾਂ। ਸੂਲ ਸਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਬਿੰਗ ਵੈਸੇ ਜਿਹੜਾ ਸ਼ਬਦ ਹੈ ਨਾ ਕਸਾਈ ਕੋਲੇ ਹੁੰਦਾ, ਇਹ ਹੁੰਦਾ ਆਂਦਰਾਂ ਕੱਢਣੀਆਂ, ਉਹ ਜੰਤਰ ਹੁੰਦਾ ਵੀ ਆਂਦਰਾਂ ਖਿੱਚ ਲੈਣੀਆਂ ਉਹਦੇ ਨਾਲ। ਕਹਿੰਦੇ ਏਦਾਂ ਸਮਝ ਲਵੋ ਵੀ ਤੇਰੇ ਤੋਂ ਬਿਨਾਂ ਪ੍ਰਮਾਤਮਾ ਜੀ ਜਿਹੜਾ ਹੈ, ਮੰਨ ਲਓ ਵੀ ਜਿਵੇਂ ਨਾ ਕਿਸੇ ਨੇ ਬਿੰਗ ਕਸਾਈਆਂ ਦਾ ਸਿਆਹ ਹੋਵੇ, ਕਸਾਈ ਨੇ ਜਿਵੇਂ ਆਂਦਰਾਂ ਖਿੱਚੀਆਂ, ਬਿੰਗ ਕਸਾਈਆਂ ਦਾ ਸਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦੇ ਰਹਿਣਾ। ਉਹ ਯਾਰ ਦਾ ਤਾਂ ਸਾਨੂੰ ਸੱਥਰ ਵੀ ਚੰਗਾ ਆ। ਰੱਬ ਦਾ ਮਤਲਬ ਇਹ ਹੈ ਵੀ ਤੇਰੀ ਯਾਦ ਕੋਲ ਹੈ ਨਾ, ਸੱਥਰ ਵੀ ਚੰਗਾ ਹੈ। ਭੱਠ ਖੇੜਿਆਂ ਦੇ ਰਹਿਣਾ ਮਤਲਬ ਇਹਦੇ ਬਰਾਬਰ ਭੱਠ। ਵੈਸੇ ਗੁਰਬਾਣੀ ਵਿੱਚ ਵੀ ਭੱਠ ਸ਼ਬਦ ਵਰਤਿਆ ਬੇਅੰਤ ਥਾਂ ਤੇ ਮਹਾਰਾਜ ਨੇ, ਜਿਵੇਂ ਕਬੀਰ ਸਾਹਿਬ ਦਾ ਵੀ ਬਚਨ ਆਉਂਦਾ ਆ, ਕਬੀਰ ਆਗ ਲੱਗੂ ਦੇ ਜਿਹ ਧੌਲ ਹਰ ਜੇ ਨਾਹੀ ਹਰ ਕੋ ਨਾਉ। ਕਹਿਣ ਦਾ ਭਾਵ ਇਹ ਆ ਵੀ ਭੱਠ ਦਾ ਅਰਥ ਹੁੰਦਾ ਵੀ ਤਪਦਾ ਹੋਇਆ। ਕਹਿੰਦੇ ਵੀ ਸਾਨੂੰ ਨਾ ਉਹ ਸਾਰਾ ਕੁਝ ਸੰਸਾਰੀ ਨਹੀਂ ਚਾਹੀਦਾ, ਤੇਰੀ ਯਾਦ ਚਾਹੀਦੀ ਹੈ। ਜੇ ਤੇਰੀ ਯਾਦ ਹੈ ਨਾ ਤੇ ਸਾਨੂੰ ਸੱਥਰ ਵੀ ਚੰਗਾ ਆ, ਤੇ ਜੇ ਤੇਰੀ ਯਾਦ ਨਹੀਂ ਨਾ ਤੇ ਦੁਨੀਆ ਵਾਲੇ ਹਾਸੇ ਮਖੌਲ ਐਸ਼ ਪ੍ਰਸਤੀ ਮੌਜਾਂ ਇਹ ਵੀ ਸਾਡੇ ਲਈ ਇੱਕ ਤਪਦੇ ਭੱਠ ਦੀ ਨਿਆਈ ਹੈ। ਬਾਰਾਂ ਮਾਹ ਚ ਵੀ ਆਉਂਦਾ ਨਾ ਸ਼ਬਦ, ਭੱਠ ਨਗਰ ਸੇ ਗ੍ਰਾਮ, ਜਿਤ ਘਰ ਹਰ ਕੰਤ ਨਾ ਪ੍ਰਗਟਈ, ਭੱਠ ਨਗਰ ਸੇ ਗ੍ਰਾਮ। ਵੀ ਉਹ ਨਗਰ ਤਪਦੀ ਭੱਠੀ ਦੇ ਸਮਾਨ ਹੈ ਜਿੱਥੇ ਤੇਰਾ ਵਾਸਾ ਨਹੀਂ। ਵੇਖੋ ਮਤਲਬ ਮਹਾਰਾਜ ਨਾ ਦੁਨਿਆਵੀ ਸੁੱਖਾਂ ਦੀ ਹੁਣ ਜਿਹੜੀ ਗੱਲ ਕਰਕੇ ਤੇ ਆਪਣੀ ਸੁਰਤ ਨੂੰ ਦੱਸ ਰਹੇ ਨੇ ਵੀ ਸਾਡੀ ਸੁਰਤ ਕਿਹੜੀ ਕਿਹੜੀਆਂ ਕਿਹੜੀ ਅਵਸਥਾ ਚ ਉਡਾਰੀਆਂ ਮਾਰ ਰਹੀ ਹੈ, ਵੀ ਦੁਨੀਆ ਦੇ ਲੋਕ ਕਿਤੇ ਭੁਲੇਖਾ ਨਾ ਖਾ ਲੈਣ ਵੀ ਗੁਰੂ ਗੋਬਿੰਦ ਸਿੰਘ ਦੇ ਕੋਲੇ ਤਾਂ ਕੁਝ ਵੀ ਨਹੀਂ ਰਹਿ ਗਿਆ। ਤਾਂ ਬੇਨਤੀ ਕੀਤੀ ਗੁਰੂ ਪਿਆਰਿਓ, ਦੁਨਿਆਵੀ ਬੰਦਾ ਕਿੱਥੇ ਇਦਾਂ ਦੀ ਜ਼ਿੰਦਗੀ ਜਿਉ ਸਕਦਾ?
ਦੁਨਿਆਵੀ ਬੰਦਾ, ਆਪਾਂ ਬੜੀ ਬੜੀ ਬੇਨਤੀ ਕੀਤੀ, ਦੁਨਿਆਵੀ ਬੰਦਾ ਜ਼ੀਰੋ ਤੋਂ ਹੀਰੋ ਵਾਲੀ ਜ਼ਿੰਦਗੀ ਤਾਂ ਜਿਉ ਸਕਦਾ ਆ, ਹੀਰੋ ਤੋਂ ਜ਼ੀਰੋ ਵਾਲੀ ਜ਼ਿੰਦਗੀ ਬੰਦਾ ਦੁਨਿਆਵੀ ਨਹੀਂ ਬਰਦਾਸ਼ਤ ਕਰ ਸਕਦਾ। ਫਰਸ਼ਾਂ ਤੋਂ ਅਰਸ਼ਾਂ ਵੱਲ ਜਾਂਦਾ ਤਾਂ ਦੁਨਿਆਵੀ ਬੰਦੇ ਨੂੰ ਪ੍ਰਵਾਨ ਹੈ, ਅਰਸ਼ਾਂ ਤੋਂ ਫਰਸ਼ਾਂ ਵੱਲ ਆਉਂਦਾ ਨਹੀਂ ਦੁਨਿਆਵੀ ਬੰਦਾ ਐਸੇ ਸਮੇਂ ਨੂੰ ਪ੍ਰਵਾਨ ਕਰ ਸਕਦਾ। ਉਹ ਤਾਂ ਸੋਚਾਂ ਸੋਚ ਸੋਚ ਕੇ ਹੀ ਬੰਦਾ ਮਰ ਜਾਂਦਾ ਆ ਵੀ ਕੀ ਦਾ ਕੀ ਹੋ ਗਿਆ, ਮੈਂ ਕਿੱਥੇ ਸੀ, ਕਿੱਥੇ ਪਹੁੰਚ ਗਿਆ। ਪਰ ਨਹੀਂ, ਕੋਈ ਫਰਕ ਨਹੀਂ। ਤਾਂ ਬੇਨਤੀ ਕੀਤੀ, ਤਖਤਾਂ ਤੇ ਬੈਠਣ ਵਾਲੇ, ਤਾਜ ਪਹਿਨਣ ਵਾਲੇ, ਕਲਗੀ ਜਗ੍ਹਾ ਲਗਾਉਣ ਵਾਲੇ, ਘੋੜਿਆਂ ਦੀਆਂ ਸਵਾਰੀਆਂ ਕਰਨ ਵਾਲੇ, ਗੁਰੂ ਪਿਆਰਿਓ ਚੋਬਦਾਰ ਅੱਗੇ ਚੱਲਣ ਵਾਲੇ, ਨਗਾਰੇ ਵੱਜਣ ਵਾਲੇ, ਉਹ ਅੱਜ ਜਦ ਮਾਛੀਵਾੜੇ ਦੇ ਜੰਗਲ ਵਿੱਚ ਸੁੱਤਾ ਪਿਆ ਨਾ, ਤੇ ਕੋਈ ਉਹਦੀ ਸੁਰਤ ਵਿੱਚ ਉਤਰਾ ਨਹੀਂ ਆਇਆ। ਐਸਾ ਗੁਰੂ ਹੈ। ਪੁੱਤ ਸ਼ਹੀਦ ਹੋ ਗਏ, ਦੋ ਪੁੱਤ ਹੋ ਗਏ ਸ਼ਹੀਦ, ਦੋਵਾਂ ਨੇ ਹੋ ਜਾਣਾ ਆ, ਮਾਤਾ ਨੇ ਹੋ ਜਾਣਾ ਆ, ਪਿਤਾ ਪਹਿਲਾਂ ਤੋਰ ਦਿੱਤਾ ਆ। ਰਹੋ ਵਿਚਾਰ। ਇਸ ਲਈ ਸਿੰਘ ਮਿਲੇ ਮਹਾਰਾਜ ਨੂੰ, ਤਿੰਨੇ ਸਿੰਘ ਪਹੁੰਚੇ। ਜਾ ਕੇ ਨਾ ਮਹਾਰਾਜ ਸੁੱਤੇ ਪਏ ਸੀ, ਕਿਰਪਾਨ 'ਚ ਹੱਥ ਪਾਇਆ ਹੋਇਆ ਮੁੱਠੇ ਨੂੰ ਮਹਾਰਾਜ ਨੇ। ਜਦੋਂ ਜਾ ਕੇ ਨਾ ਭਾਈ ਦਇਆ ਸਿੰਘ ਹੋਰਾਂ ਨੇ ਜਾ ਕੇ ਚਰਨ ਛੂਏ, ਚਰਨਾਂ ਤੇ ਛਾਲੇ ਪਏ ਹੋਏ ਨੇ ਮਹਾਰਾਜ ਦੇ। ਗੁਰੂ ਪਿਆਰਿਓ, ਜਦੋਂ ਚਰਨਾਂ ਨੂੰ ਸਪਰਸ਼ ਕੀਤਾ ਨਾ ਜਾ ਕੇ, ਸਤਿਗੁਰੂ ਜਦੋਂ ਉੱਠੇ ਤੇ ਕਿਰਪਾਨ ਇੱਕੇ ਵਾਰ ਮਹਾਰਾਜ ਨੇ ਲਹਿਰਾਈ, ਵੇਖਿਆ ਸਿੰਘ ਨੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਫਿਰ ਉਥੋਂ ਪਾਤਸ਼ਾਹ ਜੀ ਸਿੰਘਾਂ ਦੇ ਨਾਲ ਅੱਗੇ ਚਾਲਾ ਪਾਉਂਦੇ ਨੇ। ਮਾਛੀਵਾੜੇ ਤੋਂ ਫਿਰ ਅੱਗੇ ਗੁਲਾਬੇ ਮਸੰਦ ਦਾ ਬਾਗ ਸੀ। ਗੁਲਾਬਾ ਤੇ ਪੰਜਾਬਾ ਦੋ ਭਾਈ ਸੀ, ਮਸੰਦ ਸੀ ਇਹ, ਇਹਦਾ ਬਾਗ ਸੀ। ਇਹਦੇ ਬਾਗ 'ਚ ਪਹੁੰਚੇ, ਖੂਹ ਤੇ ਬੈਠੇ ਮਹਾਰਾਜ। ਉੱਥੇ ਨਾ ਇਹਨਾਂ ਦਾ ਕਾਮਾ ਖੇਤ ਵਿੱਚ ਕੰਮ ਕਰ ਰਿਹਾ ਸੀ, ਗੁਲਾਬੇ ਕਾ ਕਾਮਾ ਨੌਕਰ। ਉਹਨੇ ਜਦੋਂ ਵੇਖਿਆ, ਉਹ ਕਹਿੰਦਾ ਵੀ ਲੱਗਦਾ ਤਾਂ ਆਨੰਦਪੁਰ ਵਾਲੇ ਗੁਰੂ ਨੇ, ਕਿਉਂਕਿ ਗੁਲਾਬਾ ਗੱਲਾਂ ਕਰਦਾ ਹੁੰਦਾ ਸੀ ਉਹਦੇ ਕੋਲੇ, ਆਪਣੇ ਗੁਰੂ ਦੀਆਂ ਵਡਿਆਈਆਂ ਸਿਫਤਾਂ ਗਾਉਂਦਾ ਹੁੰਦਾ ਸੀ। ਇਸ ਲਈ ਦਾਸ ਨਾ ਬੜੀ ਵਾਰੀ ਇਹ ਕਥਾ ਦੌਰਾਨ ਬੇਨਤੀ ਕਰਦਾ ਵੀ ਜਦੋਂ ਵੀ ਆਪਾਂ ਕੋਈ ਪ੍ਰਸੰਗ ਛੇੜਦੇ ਆ ਨਾ, ਉਸ ਪ੍ਰਸੰਗ ਨੂੰ ਮਹਿਸੂਸ ਕਰਨਾ ਬਹੁਤ ਜ਼ਰੂਰੀ ਹੈ, ਵਕਤੇ ਲਈ ਵੀ ਤੇ ਜਿਹੜਾ ਅੱਗੇ ਸਰੋਤਾ ਆ ਸੁਣ ਰਿਹਾ ਆ ਉਸ ਲਈ ਵੀ।
ਗੁਲਾਬਾ, ਕਿਉਂਕਿ ਉਹ ਸਮਾਂ ਐਸਾ ਸੀ ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਜੀ ਦੀ ਸਹਾਇਤਾ ਕਰਨੀ ਸਮਝ ਲਵੋ ਮੌਤ ਨੂੰ ਮਾਸੀ ਕਹਿਣਾ, ਮੌਤ ਨੂੰ ਬੁਲਾਵਾ ਦੇਣ ਵਾਲੀ ਬਾਤ ਹੈ। ਹੋਇਆ ਵੀ, ਕੱਲਾ ਕਹਿਣ ਮਾਤਰ ਨਹੀਂ, ਹੁੰਦਾ ਵੀ ਰਿਹਾ। ਜਿਨ੍ਹਾਂ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ, ਸਹਾਇਤਾ ਕੀਤੀ, ਉਹਨਾਂ ਦੇ ਪਰਿਵਾਰ ਕੋਹਲੂਆਂ 'ਚ ਪੀੜੇ ਗਏ। ਗੁਰੂ ਪਿਆਰੀ ਸਾਧ ਸੰਗਤ ਜੀ, ਹਕੂਮਤ ਤੋਂ ਬਾਗੀ ਹੋ ਕੇ ਸਹਾਇਤਾ ਕਰਨੀ ਇੱਕ ਸੌਖਾ ਕੰਮ ਨਹੀਂ ਹੈ। ਮਹਾਰਾਜ ਨੇ ਤਾਂ ਬਾਣੀ 'ਚ ਕਿਹਾ, ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ। ਔਖੀ ਹੈ, ਇੰਨੀ ਸੌਖੀ ਨਹੀਂ ਹੈ, ਨਾਲੇ ਇਹੋ ਜਿਹੇ ਸਮਿਆਂ ਦੇ ਵਿੱਚ ਤਾਂ ਖਾਸ ਕਰਕੇ। ਗੁਲਾਬੇ ਦੇ ਬਾਗ ਵਿੱਚ ਪਹੁੰਚੇ, ਗੁਲਾਬੇ ਦੇ ਕਾਮੇ ਨੇ ਜਾ ਕੇ ਘਰੇ ਦੱਸਿਆ, ਕਹਿੰਦਾ ਲੱਗਦਾ ਆਨੰਦਪੁਰ ਸਾਹਿਬ ਵਾਲੇ ਗੁਰੂ ਆਏ ਨੇ ਤੇਰੇ ਬਾਗ ਵਿੱਚ। ਜਦੋਂ ਬਾਗ 'ਚ ਪਹੁੰਚੇ, ਗੁਲਾਬਾ ਪਹੁੰਚਿਆ, ਵੇਖਿਆ ਸਤਿਗੁਰੂ ਬੈਠੇ ਹੋਏ ਨੇ। ਪਾਤਸ਼ਾਹ ਨੂੰ ਘਰੇ ਲਿਜਾਇਆ ਗਿਆ, ਉਤਾਰਾ ਕਰਵਾਇਆ ਗਿਆ ਆਪਣੇ ਬਾਗ, ਆਪਣੇ ਘਰ ਦੇ ਅੰਦਰ। ਇੱਥੇ ਮਹਾਰਾਜ ਜਿਹੜਾ ਜ਼ਿਕਰ ਮਿਲਦਾ ਇੱਥੇ ਰਹਿਣ ਦਾ ਸਤਿਗੁਰਾਂ ਦੇ ਆ, ਇੱਕ ਦੋ ਦਿਨ ਰਹੇ ਮਹਾਰਾਜ ਜੀ। ਉਦੋਂ ਬਾਅਦ ਦੇ ਵਿੱਚ ਫਿਰ ਨਬੀ ਖਾਨ ਤੇ ਗਣੀ ਖਾਨ ਹੈ ਜਿਹੜੇ, ਉਹ ਇੱਥੋਂ ਲੈ ਕੇ ਜਾਂਦੇ ਨੇ ਮਹਾਰਾਜ ਨੂੰ ਅੱਗੇ। ਵੇਖੋ ਗੁਲਾਬੇ ਦੀ ਵੀ ਧੰਨ ਸੇਵਾ ਆ, ਉਦੋਂ ਵੱਡੀ ਸੇਵਾ ਨਬੀ ਖਾਂ ਤੇ ਗਣੀ ਖਾਂ ਦੀ। ਨਬੀ ਖਾਂ ਤੇ ਗਣੀ ਖਾਂ ਨਿਹੰਗ ਖਾਨ, ਨਿਹੰਗ ਖਾਨ ਕੋਟਲਾ, ਨਿਹੰਗ ਖਾਨ, ਨਿਹੰਗ ਖਾਨ ਦੀ ਭੂਆ ਦੇ ਪੁੱਤਰ ਨੇ ਇਹ ਨਬੀ ਖਾਂ ਤੇ ਗਣੀ ਖਾਂ, ਜਿਨ੍ਹਾਂ ਦੇ ਘਰੇ ਭਾਈ ਬਚਿੱਤਰ ਸਿੰਘ ਨੇ ਸ਼ਹੀਦੀ ਪ੍ਰਾਪਤ ਕੀਤੀ ਨਾ, ਉਹਨਾਂ ਦੇ ਘਰ ਗੁਰੂ ਪਿਆਰਿਓ ਉਹਦੀ ਬੇਟੀ ਮੁਮਤਾਜ ਨੇ ਸਾਰੀ ਉਮਰ ਪ੍ਰਣ ਕਰ ਲਿਆ ਸੀ ਵੀ ਮੈਂ ਇੱਕ ਸ਼ਹੀਦ ਦੀ ਪਤਨੀ ਬਣ ਕੇ ਰਹਿਣਾ ਆ। ਬੜੀ ਬੰਦਗੀ ਭਗਤੀ ਕੀਤੀ ਉਹਨੇ, ਬੀਬੀ ਮੁਮਤਾਜ ਨੇ, ਨਿਹੰਗ ਖਾਨ ਦੀ ਬੇਟੀ ਨੇ। ਇਹ ਨਿਹੰਗ ਖਾਨ ਦੀ ਭੂਆ ਦੇ ਪੁੱਤਰ ਨੇ, ਬੀਬੀ ਉਮਰੀ ਦੇ ਪੁੱਤਰ ਨੇ ਨਬੀ ਖਾਨ ਤੇ ਗਣੀ ਖਾਨ। ਇਹ ਆਏ ਮਹਾਰਾਜ ਨੂੰ ਲੱਭਦਿਆਂ ਲੱਭਦਿਆਂ ਪਤਾ ਲੱਗਾ ਅਨੰਦਪੁਰ ਵਾਲੇ ਗੁਰੂ ਮਾਛੀਵਾੜੇ ਚ ਗੁਲਾਬੇ ਦੇ ਘਰੇ ਨੇ। ਆਏ, ਬੇਨਤੀ ਕੀਤੀ ਮਹਾਰਾਜ ਹੁਣ ਚਾਲਾ ਪਾਈਏ ਇੱਥੋਂ। ਹੁਣ ਤਿੰਨ ਸਿੰਘ ਮਹਾਰਾਜ ਦੇ ਨਾਲ ਨੇ, ਦੋ ਜਾਣੇ ਹੋ ਗਏ ਨਬੀ ਖਾਂ ਤੇ ਗਣੀ ਖਾਨ, ਪੰਜ ਜਾਣੇ ਹੋ ਗਏ। ਇੱਥੋਂ ਫਿਰ ਜਦੋਂ ਮਹਾਰਾਜ ਮਾਛੀਵਾੜੇ ਤੋਂ ਚੱਲੇ ਨੇ, ਉੱਚ ਦਾ ਪੀਰ ਬਣ ਕੇ ਚੱਲੇ ਨੇ।
ਉੱਚ ਦਾ ਪੀਰ, ਕਿਉਂਕਿ ਇਹ ਸਤਿਗੁਰੂ ਦੀ ਆਪਣੀ ਮੌਜ ਹੈ, ਕਿੱਥੇ ਕਿੱਦਾਂ ਵਿਚਰੇ ਨੇ ਪਾਤਸ਼ਾਹ ਜੀ। ਤੇ ਗੁਰੂ ਪਿਆਰਿਓ, ਕਿਉਂਕਿ ਆਸੇ-ਪਾਸੇ ਫੌਜਾਂ ਨੇ ਫਿਰਦੀਆਂ ਪਈਆਂ ਨੇ, ਖੋਜਦੀਆਂ ਪਈਆਂ ਨੇ, ਲੱਭਦੀਆਂ ਪਈਆਂ ਨੇ, ਇਸ ਲਈ ਇਹ ਖਾਲਸੇ ਦਾ ਹੁਕਮ ਵਜਾਉਂਦੇ ਪਏ ਨੇ ਮਹਾਰਾਜ, ਕਿਉਂਕਿ ਖਾਲਸੇ ਨੇ ਕਿਹਾ ਆ, ਜਦੋਂ ਚਮਕੌਰ ਦੇ ਅੰਦਰੋਂ ਗੜ੍ਹੀ ਦੇ ਵਿੱਚੋਂ ਹੁਕਮ ਦਿੱਤਾ ਸੀ, ਕੱਲ ਆਪਾਂ ਸਰਵਣ ਕੀਤਾ ਸੀ, ਸਤਿਗੁਰੂ ਨੂੰ ਮੌਤ ਦਾ ਭੈ ਨਹੀਂ ਹੈ ਗੁਰੂ ਪਿਆਰਿਓ। ਇਹ ਬੇਨਤੀ ਨੂੰ ਆਪਾਂ ਨਾਲ ਨਾਲ ਬਾਣੀ ਵਿੱਚੋਂ ਸਮਝਦੇ ਪਏ ਹਾਂ। ਸਤਿਗੁਰੂ ਨੂੰ ਆਪਾਂ ਸੰਸਾਰੀ ਬੰਦੇ ਨਾਲ ਤੁਲਨਾ ਨਹੀਂ ਦੇ ਸਕਦੇ। ਜਦੋਂ ਆਪਾਂ ਉੱਚ ਦੇ ਪੀਰ ਦਾ ਇਤਿਹਾਸ ਸੁਣਦੇ ਆ ਨਾ, ਮਤਾ ਇਹ ਮਨ 'ਚ ਖਿਆਲ ਆ ਜੇ ਵੀ ਖੌਰੇ ਮਹਾਰਾਜ ਮੌਤ ਤੋਂ ਡਰਦੇ ਇਦਾਂ ਕਰਦੇ ਪਏ ਨੇ। ਨਹੀਂ, ਖਾਲਸੇ ਦਾ ਹੁਕਮ ਵਜਾਉਂਦੇ ਪਏ ਨੇ, ਪੰਥ ਦਾ ਹੁਕਮ ਵਜਾਉਂਦੇ ਪਏ ਨੇ, ਕਿਉਂਕਿ ਪੰਥ ਨੇ ਹੁਕਮ, ਜੇ ਸੁਣਿਓ, ਜੇ ਮਹਾਰਾਜ ਬਾਹਰ ਆ ਕੇ ਪਕੜੇ ਜਾਂਦੇ, ਫਿਰ ਗੜ੍ਹੀ 'ਚ ਪਕੜੇ ਜਾਂਦੇ ਜਾਂ ਬਾਹਰ ਪਕੜੇ ਜਾਂਦੇ, ਫਿਰ ਤਾਂ ਗੱਲ ਤਾਂ ਇੱਕੋ ਹੀ ਸੀ। ਫਿਰ ਮਹਾਰਾਜ ਨੂੰ ਗੜ੍ਹੀ 'ਚੋਂ ਨਿਕਲਣ ਦੀ ਕੀ ਲੋੜ ਸੀ? ਇਸ ਲਈ ਇਹ ਸਾਰਾ ਭੇਸ ਬਣਾਇਆ, ਕਿਉਂਕਿ ਖਾਲਸੇ ਨੇ, ਖਾਲਸੇ ਪੰਥ ਦਾ ਹੁਕਮ ਹੈ ਵੀ ਗੁਰੂ ਗੋਬਿੰਦ ਸਿੰਘ ਜੀ ਸਾਡੇ ਜਿਹੇ ਲੱਖਾਂ ਪੈਦਾ ਕਰੇਗਾ ਤੂੰ, ਪਾਸਾ ਅਸਾਂ ਕੋਈ ਜਗਤ ਦਾ ਥੰਮਣਾ ਨਹੀਂ, ਪਰ ਜੇ ਤੂੰ ਨਾ ਰਹਿਓ ਦਸ਼ਮੇਸ਼ ਦੂਲੇ, ਗੋਬਿੰਦ ਸਿੰਘ ਮੁੜ ਕੇ ਫਿਰ ਜੰਮਣਾ ਨਹੀਂ। ਖਾਲਸੇ ਦਾ ਹੁਕਮ ਹੈ, ਪੰਥ ਦਾ ਹੁਕਮ ਹੈ ਵੀ ਗੁਰੂ ਗੋਬਿੰਦ ਸਿੰਘ ਜੀ, ਇਹ ਤੇਰੀ ਜਾਨ ਹੈ ਨਾ, ਜਿਹੜੀ ਤੇਰੀ ਜਾਨ ਹੈ, ਇਹ ਅਮਾਨਤ ਹੈ ਖਾਲਸੇ ਦੀ, ਇਹ ਤੇਰੀ ਇਕੱਲੇ ਦੀ ਨਹੀਂ ਹੈ, ਇਹ ਖਾਲਸੇ ਲਈ ਇਹ ਅਮਾਨਤ ਹੈ। ਇਸ ਲਈ ਇਹਨੂੰ ਸਾਂਭ ਕੇ ਰੱਖਣਾ ਇਹ ਤੁਹਾਡੀ ਆਪਣੀ ਖੁਦ ਦੀ ਜ਼ਿੰਮੇਵਾਰੀ ਹੈ। ਕਿਉਂਕਿ ਜਦੋਂ ਅਸੀਂ ਇਤਿਹਾਸ ਸੁਣਦੇ ਨਾ, ਖੌਰੇ ਮਨ 'ਚ ਖਿਆਲ ਆਵੇ ਤਾਂ ਬੇਨਤੀ ਕੀਤੀ, ਨਹੀਂ ਭਾਈ, ਸਤਿਗੁਰੂ ਨੇ ਅਜੇ ਬੜੇ ਕਾਰਜ ਕਰਨੇ ਨੇ, ਅਜੇ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦੇਣੀ ਹੈ, ਅਜੇ ਦਮਦਮਾ ਸਾਹਿਬ ਦੀ ਧਰਤੀ ਤੇ ਦੁਬਾਰਾ ਫਿਰ ਵੱਡੀ ਪੱਧਰ ਤੇ ਖੰਡੇ ਬਾਟੇ ਦੀ ਪਹੁਲ ਛਕਾਉਣੀ ਹੈ, ਅਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਰਜ ਕਰਾਉਣੀ ਹੈ, ਅਜੇ ਗੁਰੂ ਅਜੇ ਸਿੰਘਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਅਰਥ ਸੁਣਾਉਣੇ ਨੇ, ਅਜੇ ਤਾਂ ਬੜੇ ਕੰਮ ਮਹਾਰਾਜ ਨੇ ਕਰਨੇ ਆ। ਤੇ ਜੇ ਮਹਾਰਾਜ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੁੰਦੇ ਜਾਂ ਬਾਹਰ ਆ ਕੇ ਪਕੜੇ ਜਾਂਦੇ, ਫਿਰ ਤਾਂ ਉਹ ਸਾਰਾ ਕੁਝ ਹੀ ਅਧੂਰਾ ਰਹਿ ਜਾਂਦਾ। ਇਸ ਲਈ ਤਾਂ ਮਹਾਰਾਜ ਉੱਥੋਂ ਉੱਚ ਦਾ ਪੀਰ ਬਣ ਕੇ ਚੱਲੇ। ਹੁਣ ਨਾ ਚਾਰ ਜਾਣਿਆਂ ਨੇ ਤਾਂ ਪਲੰਘ ਚੁੱਕਿਆ ਆ, ਪੰਜ ਜਾਣੇ ਨੇ ਹੋ ਗਏ, ਤਿੰਨ ਸਿੰਘ ਨੇ, ਦੋ ਨਬੀ ਖਾਂ ਤੇ ਗਨੀ ਖਾਂ। ਚਾਰਾਂ ਨੇ ਤੇ ਪਲੰਘ ਚੁੱਕਿਆ ਤੇ ਇੱਕ ਦੀ ਸੇਵਾ ਆ ਚੌਰ ਸਾਹਿਬ ਕਰਨ ਦੀ। ਚਾਰ ਜਾਣਿਆਂ ਨੇ ਮਹਾਰਾਜ ਨੂੰ ਬਿਠਾ ਕੇ ਪਲੰਘ ਤੇ ਤੇ ਮੋਢਿਆਂ ਤੇ ਪਲੰਘ ਚੁੱਕਿਆ ਹੋਇਆ ਹੈ। ਇਸ ਲਈ ਹੁਣ ਸਤਿਗੁਰੂ ਜੀ ਮਾਛੀਵਾੜੇ ਤੋਂ ਪਾਤਸ਼ਾਹ ਜੀ ਚੱਲੇ ਨੇ, ਕੂਚ ਕੀਤਾ ਮਹਾਰਾਜ ਨੇ ਉੱਚ ਦਾ ਪੀਰ ਬਣ ਕੇ। ਹੁਣ ਏਦਾਂ ਵਿਚਰਦੇ ਵਿਚਰਦੇ ਮਹਾਰਾਜ ਅੱਗੇ ਚੱਲਣਗੇ। ਇੱਧਰ ਹੁਣ ਜਿਹੜਾ ਆਪਾਂ ਇੱਕ ਬੇਨਤੀ ਹੋਰ ਵੀ ਕਰਨੀ ਹੈ, ਇੱਕ ਇਤਿਹਾਸ ਹੋਰ ਵੀ ਹੈ, ਜਿਹੜਾ ਚਮਕੌਰ ਦੀ ਗੜ੍ਹੀ ਵਿੱਚ ਸਿੰਘਾਂ ਦਾ ਸਸਕਾਰ ਕਰਨਾ। ਧੰਨ ਹੈ ਉਹ ਮਾਈ, ਉਹ ਬੀਬੀ ਜਿਨ੍ਹਾਂ ਨੇ ਪੂਰਨੇ ਪਾਏ ਨੇ। ਬਾਅਦ ਵਿੱਚ ਤਾਂ ਉੱਥੇ ਫੂਲਕੀਆ ਵੰਸ਼ ਦੇ ਵਿੱਚੋਂ ਭਾਈ ਰਾਮਾ ਤੇ ਭਾਈ ਤਲੋਕਾ ਪਹੁੰਚ ਗਏ ਸੀ, ਪਰ ਪਹਿਲਾਂ ਕਾਰਜ ਪ੍ਰਾਰੰਭ ਕੀਤਾ ਸੀ ਬੀਬੀ ਨੇ, ਬੀਬੀ ਸ਼ਰਨ ਕੌਰ ਨੇ। ਇਹਦਾ ਨਾ ਤਾਂ ਪਿਤਾ ਸਿਰ ਤੇ ਹੈ, ਨਾ ਕੋਈ ਭਾਈ ਹੈ, ਮਾਵਾਂ ਧੀਆਂ ਨੇ। ਕੁਝ ਇਤਿਹਾਸਕਾਰ ਲਿਖਦੇ ਨੇ ਭਾਈ ਛੋਟਾ ਆ। ਤੇ ਬੀਬੀ ਸ਼ਰਨ ਕੌਰ ਨਾ, ਕਿਉਂਕਿ ਵੇਖੋ ਜਦੋਂ ਮਹਾਰਾਜ ਚਮਕੌਰ ਚੋਂ ਚਲੇ ਗਏ ਨਾ, ਅਗਲੇ ਦਿਨ ਜਦੋਂ ਜਿਹੜੇ ਸਿੰਘ ਸੀ ਬਾਕੀ ਸ਼ਹੀਦ ਹੋ ਗਏ ਤੇ ਸੂਬਾ ਸਰਹੰਦ, ਵਜ਼ੀਰ ਖਾਨ, ਦਿੱਲੀ ਦਾ ਲਸ਼ਕਰ, ਲਾਹੌਰ ਦਾ ਲਸ਼ਕਰ, ਪਹਾੜੀ ਰਾਜੇ, ਰੰਗੜ ਗੁੱਜਰ ਬੜੇ ਪਰੇਸ਼ਾਨ ਹੋਏ। ਫਿਰ ਨਾ ਜੀ ਇਹਨਾਂ ਨੇ ਨਾ ਪਹਿਰਾ ਲਗਾ ਦਿੱਤਾ। ਆਪ ਤਾਂ ਫੌਜਾਂ ਮੁੜ ਪਈਆਂ ਸਾਰੀਆਂ ਆਪੋ ਆਪਣੇ ਇਲਾਕਿਆਂ ਵੱਲ। ਫਿਰ ਇਹਨਾਂ ਨੇ ਪਹਿਰਾ ਲਗਾ ਦਿੱਤਾ ਵੀ ਚਮਕੌਰ ਦੇ ਅੰਦਰ ਨਾ ਕੋਈ ਪੰਛੀ, ਕੋਈ ਜਾਨਵਰ ਵੀ ਐਂਟਰ ਨਾ ਕਰ ਸਕੇ, ਕਿਉਂਕਿ ਸ਼ਹੀਦ ਸਿੰਘਾਂ ਦੀਆਂ ਸਰੀਰ ਪਏ ਨੇ ਉੱਥੇ। ਬੀਬੀ ਸ਼ਰਨ ਕੌਰ ਦਾ ਨਾਮ ਆਉਂਦਾ ਆ, ਨੌਜਵਾਨ ਬੇਟੀ ਹੈ, ਬੀਬੀ ਹੈ, ਉਹ ਆਪਣੀ ਮਾਂ ਤੋਂ ਆਗਿਆ ਲੈ ਕੇ ਚੱਲੀ ਹੈ। ਮਾਂ ਨੇ ਕਿਹਾ ਵੀ ਵੀ ਤੂੰ ਏਡਾ ਵੱਡਾ ਕੰਮ ਕਿਵੇਂ ਕਰੇਂਗੀ? ਉਹਨੇ ਕਿਹਾ ਮਹਾਰਾਜ ਆਪੇ ਕਰਵਾਉਣਗੇ। ਉਹਨੇ ਕਿਹਾ ਤੂੰ ਕਿਵੇਂ ਪਹਿਚਾਣੇਂਗੀ? ਉੱਥੇ ਤਾਂ ਤੁਰਕਾਂ ਦੀਆਂ ਲਾਸ਼ਾਂ ਵੀ ਨੇ, ਸਰੀਰ ਵੀ ਨੇ। ਉਹਨੇ ਕਿਹਾ ਮੈਨੂੰ ਪਤਾ ਆ, ਸਿੰਘਾਂ ਦੇ ਸਿੰਘਾਂ ਦੀਆਂ ਨਿਸ਼ਾਨੀਆਂ ਨੇ, ਸਿੰਘਾਂ ਨੇ ਕਿਰਪਾਨਾਂ ਪਾਈਆਂ ਨੇ, ਹੱਥਾਂ 'ਚ ਕੜੇ ਪਾਏ ਨੇ, ਕਿ ਸਿਰਾਂ ਤੇ ਕੰਘੇ ਨੇ, ਦਸਤਾਰੇ ਨੇ, ਕਸ਼ਹਿਰੇ ਨੇ। ਮੈਂ ਇਹ ਸਾਰਾ ਕੁਝ ਉਹਨਾਂ ਦੀਆਂ ਨਿਸ਼ਾਨੀਆਂ ਵੇਖ ਕੇ ਮੈਨੂੰ ਪਤਾ ਲੱਗ ਜਾਵੇਗਾ। ਗੁਰੂ ਪਿਆਰਿਓ, ਰਾਤ ਨੂੰ ਆਈ ਹੈ ਉਹ ਬੀਬੀ, ਦਿਨੇ ਤਾਂ ਪਹਿਰੇ ਨੇ, ਰਾਤ ਨੂੰ ਵੀ ਪਹਿਰੇ ਨੇ, ਪਰ ਰਾਤ ਨੂੰ ਉਹਨੇ ਆ ਕੇ ਐਂਟਰ ਕੀਤਾ, ਦਾਖਲ ਹੋਈ। ਕਹਿੰਦੇ ਜਦੋਂ ਦਾਸ ਪੜ੍ਹ ਰਿਹਾ ਸੀ ਨਾ, ਵਾਕਈ ਗੁਰੂ ਪਿਆਰਿਓ, ਉਹ ਕਹਿੰਦੇ ਵੀ ਉਹ ਜਰਵਾਣੀ ਸੀ ਬੀਬੀ ਨੌਜਵਾਨ, ਪਰ ਫਿਰ ਵੀ ਸਰੀਰਾਂ ਨੂੰ ਚੁੱਕ ਚੁੱਕ ਕੇ ਨਾ ਲੱਕ ਪੀੜ ਕਰਨ ਲੱਗ ਪਿਆ, ਹੱਫ ਗਈ ਉਹ।
ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਨਾਂ ਲੈਂਦੀ ਹੈ, ਫਿਰ ਚੱਲ ਪੈਂਦੀ ਹੈ, ਥੱਕ ਜਾਂਦੀ ਹੈ। ਤੁਸੀਂ ਐ ਲਾ ਲਓ ਵੀ ਕੱਲੀ ਹੈ ਉਹ, ਹਨੇਰਾ ਹਨੇਰਾ ਹੈ, ਫਿਰ ਕੋਈ ਉੱਥੇ ਜਿਉਂਦਾ ਤਾਂ ਹੈ ਹੀ ਨਹੀਂ, ਉੱਥੇ ਤਾਂ ਮੁਰਦਿਆਂ ਸਰੀਰਾਂ ਵਿੱਚ ਉਹ ਫਿਰ ਰਹੀ ਹੈ, ਲੱਭ ਰਹੀ ਹੈ। ਜਿਹੜੀ ਬਾਂਹ ਕੋਈ ਕੱਟੀ ਵੇਖਦੀ ਹੈ, ਬਾਂਹ ਲਿਆਉਂਦੀ ਹੈ ਚੁੱਕ ਕੇ, ਲੱਤ ਲਿਆਉਂਦੀ ਹੈ, ਕਿਸੇ ਦਾ ਧੜ ਲਿਆਉਂਦੀ ਹੈ, ਕਿਸੇ ਦਾ ਸਿਰ ਲਿਆਉਂਦੀ ਹੈ। ਐਦਾਂ ਕਰਕੇ ਨਾ ਉਹਨੇ ਉਸ ਬੀਬੀ ਨੇ, ਧੰਨ ਉਸ ਮਾਈ ਦੀ ਕਮਾਈ, ਉਹਨੇ ਨਾ ਜੀ ਐਦਾਂ ਕਰਕੇ ਸਾਰੇ ਸਰੀਰਾਂ ਨੂੰ ਇਕੱਠਿਆਂ ਕੀਤਾ। ਸਾਰੀ ਰਾਤ ਲੰਘ ਗਈ ਉਹਦੀ ਇਹ ਕੰਮ ਕਰਦਿਆਂ। ਦੀਵੇ ਦੀ ਲੋ ਨਾਲ ਉਹ ਪਹਿਚਾਣਦੀ ਹੈ, ਸਰੀਰਾਂ ਨੂੰ ਵੇਖਦੀ ਹੈ, ਨਿਸ਼ਾਨੀਆਂ ਵੇਖਦੀ ਹੈ ਤੇ ਉਹਨਾਂ ਵਿੱਚੋਂ ਸਿੰਘਾਂ ਦੇ ਸਰੀਰਾਂ ਨੂੰ ਲੱਭਦੀ ਹੈ। ਫਿਰ ਉਹਨੇ ਨਾ ਜੀ ਸਾਰੀ ਰਾਤ ਲੰਘ ਗਈ ਇਦਾਂ ਕਰਦਿਆਂ। ਅੰਮ੍ਰਿਤ ਵੇਲਾ ਆ ਗਿਆ, ਦਿਨ ਦਾ ਚੜਾਓ ਹੋਣ ਲੱਗ ਪਿਆ। ਹੁਣ ਜ਼ਰੂਰੀ ਸੀ ਵੀ ਮੈਂ ਆਪਣਾ ਕੰਮ ਸਿਰੇ ਕਰ ਚਾੜ੍ਹ ਦਿਆਂ, ਜੇ ਸੂਰਜ ਨਿਕਲ ਆਇਆ ਕਿਸੇ ਨੇ ਸੰਸਕਾਰ ਨਹੀਂ ਕਰਨ ਦੇਣਾ। ਫਿਰ ਉਹਨੇ ਲੱਕੜਾਂ ਦਾ ਪ੍ਰਬੰਧ ਕੀਤਾ। ਹੁਣ ਆਪਾਂ ਚਾਲੀ ਕਹਿੰਦੇ ਆ ਨਾ, ਚਾਲੀਆਂ ਦੇ ਚਲੋ ਚਾਲੀ ਵੀ ਨਹੀਂ ਲੱਭੇ, ਮੰਨ ਲਓ ਜੇ ਪੈਂਤੀ ਵੀ ਲੱਭੇ, ਤੀਹ ਸਰੀਰ ਵੀ ਲੱਭੇ, ਤੇ ਗੁਰੂ ਪਿਆਰਿਓ ਆਪਣਾ ਵਰਗੇ ਇੱਕ ਸਰੀਰ ਦਾ ਸੰਸਕਾਰ ਮਸੀਂ ਕਰਦੇ ਹੁੰਨੇ ਆਪਾਂ। ਤੇ ਉਹਨੂੰ ਉਹਨੇ ਘਰੋਂ ਲਿਆਂਦਾ ਸੀ ਪਾਣੀ ਤੇ ਕੱਪੜਾ, ਉਹਨੇ ਮੂੰਹ ਧਵਾ ਧਵਾ ਕੇ ਤੇ ਉਹ ਸਰੀਰਾਂ ਤੇ ਉਹ ਸਰੀਰ ਚਿਣੀ ਗਈ ਲੱਕੜਾਂ ਦੇ ਉੱਪਰ। ਗੁਰੂ ਪਿਆਰਿਓ ਉਹਨੇ ਅਰਦਾਸਾ ਸੋਧ ਕੇ ਨਾ ਜਦੋਂ ਲਾਂਬੂ ਲਾਇਆ ਨਾ, ਤੇ ਪਹਿਲਾਂ ਤਾਂ ਚਮਕੌਰ ਦਾ ਜਦੋਂ ਦੀਵਾ ਲੈ ਕੇ ਉਹ ਲੱਭਦੀ ਰਹੀ, ਉਦੋਂ ਤਾਂ ਕਿਸੇ ਨੇ ਧਿਆਨ ਨਾ ਦਿੱਤਾ, ਨਾ ਪਤਾ ਲੱਗਾ। ਪਰ ਜਦੋਂ ਐਡੇ ਲਾਂਬੂ ਲੱਗਾ ਨਾ, ਅੱਗ ਬਲੀ, ਭਾਂਬੜ ਮੱਚਿਆ, ਉਦੋਂ ਪਹਿਰੇਦਾਰਾਂ ਨੂੰ ਪਤਾ ਲੱਗ ਗਿਆ, ਜਿਹੜੇ ਪਹਿਰਿਆ ਦੇ ਰਹੇ ਸੀ ਚਮਕੌਰ ਦੇ ਚਾਰੇ ਪਾਸੇ ਭੱਜੇ ਆਏ। ਇਹ ਬੀਬੀ ਸ਼ਰਨ ਕੌਰ ਸ੍ਰੀ ਸਾਹਿਬ ਇਹਦੇ ਕੋਲੇ ਹੈ ਤੇ ਇਹਨਾਂ ਲਾਂਬੂ ਲਾ ਕੇ ਤੇ ਸੋਹਿਲਾ ਸਾਹਿਬ ਦਾ ਪਾਠ ਕਰਨਾ ਇਹਨੇ ਸ਼ੁਰੂ ਕਰ ਦਿੱਤਾ। ਕਿਸੇ ਨੇ ਲਿਖਿਆ ਸੁਖਮਨੀ ਸਾਹਿਬ ਦਾ ਪਾਠ, ਕਿਸੇ ਨੇ ਸੋਹਿਲਾ ਸਾਹਿਬ ਦਾ ਲਿਖਿਆ, ਸ਼ੁਰੂ ਕਰ ਦਿੱਤਾ ਇਹਨੇ। ਉਹ ਆਏ, ਪੁੱਛਦੇ ਰਹੇ, ਇਹਨੂੰ ਇਹ ਨਾ ਬੋਲੀ, ਉਹਨਾਂ ਨੇ ਹਮਲਾ ਕਰਤਾ, ਇਹਨੇ ਮੁਕਾਬਲਾ ਕੀਤਾ ਅੱਗੋਂ। ਕਈ ਤੁਰਕ, ਕਈ ਮੁਗਲ ਇਹਨੇ ਝਟਕਾਏ, ਮਾਰੇ ਵੀ, ਪਰ ਲੜਦੀ ਲੜਦੀ ਗੁਰੂ ਪਿਆਰਿਓ ਜ਼ਖਮੀ ਹੋ ਗਈ। ਸਹਿਕਦੀ ਬੀਬੀ ਨੂੰ ਉਹਨਾਂ ਨੇ ਚੁੱਕ ਕੇ ਨਾ ਬਲਦੀ ਹੋਈ ਚਿਖਾ ਦੇ ਵਿੱਚ ਸੁੱਟ ਦਿੱਤਾ। ਜਿਹੜੀ ਸਿੰਘਾਂ ਦੀ ਚਿਖਾ ਬਲ ਰਹੀ ਸੀ, ਅੰਗੀਠਾ ਬਲ ਰਿਹਾ ਸੀ, ਉਸ ਵਿੱਚ ਉਹ ਬੀਬੀ ਨੂੰ ਵੀ ਸੁੱਟ ਦਿੱਤਾ। ਤੇ ਉਹ ਬੀਬੀ ਵੀ ਨਾਲ ਹੀ ਆਪਣੇ ਭਰਾਵਾਂ ਦੇ ਸ਼ਹੀਦੀ ਪ੍ਰਾਪਤ ਕਰ ਗਈ। ਉਦੋਂ ਬਾਅਦ ਦੇ ਵਿੱਚ ਜਿਹੜਾ ਰਹਿੰਦਾ ਸੰਸਕਾਰ ਸੀ ਫਿਰ ਇਹ ਭਾਈ ਰਾਮਾ ਤੇ ਭਾਈ ਤਲੋਕਾ ਫੂਲਕੀਆ ਵੰਸ਼ ਦੇ ਵਿੱਚੋਂ ਉਹਨਾਂ ਨੇ ਫਿਰ ਸਿਰੇ ਚਾੜਿਆ।
ਉਹਨਾਂ ਨੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਇਹ ਖਬਰ ਦੱਸੀ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਆਏ। ਇਸ ਤਰ੍ਹਾਂ ਨਾ ਗੁਰੂ ਪਿਆਰਿਓ, ਉਹਨਾਂ ਦੀਆਂ ਧੰਨ ਕਮਾਈਆਂ ਨੇ, ਸਤਿਗੁਰਾਂ ਨੇ ਬੜੀਆਂ ਮਿਹਰਾਂ ਕੀਤੀਆਂ, ਬਖਸ਼ਿਸ਼ਾਂ ਕੀਤੀਆਂ। ਜਿਨ੍ਹਾਂ ਜਿਨ੍ਹਾਂ ਨੇ ਸੇਵਾ 'ਚ ਹਿੱਸਾ ਪਾਇਆ ਇਹੋ ਜਿਹੇ ਸਮੇਂ ਦੇ ਵਿੱਚ। ਇਹ ਹੈ ਅੱਜ ਦਾ ਦਿਨ ਜਿਹੜਾ ਸੰਸਕਾਰ ਕੀਤਾ ਗਿਆ ਗੁਰੂ ਪਿਆਰਿਓ ਚਮਕੌਰ ਦੇ ਸ਼ਹੀਦ ਸਿੰਘਾਂ ਤੇ ਸਿੰਘਾਂ ਦਾ, ਉਸ ਸਤਿਕਾਰਯੋਗ ਬੀਬੀ ਸ਼ਰਨ ਕੌਰ ਦੁਆਰਾ। ਸੋ ਇੰਨੀ ਬੇਨਤੀ ਆਪ ਜੀ ਨੇ ਪ੍ਰਵਾਨ ਕਰਨਾ ਜੀ। ਸੋ ਸਤਿਗੁਰੂ ਮਿਹਰ ਕਰਨ, ਕਿਰਪਾ ਕਰਨ, ਕੋਟਾਨ ਕੋਟ ਸ਼ੁਕਰ ਹੈ ਮਹਾਰਾਜ ਦਾ, ਆਪ ਸੰਗਤ ਦਾ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।